ਕੱਲ੍ਹ ਪਹਿਲੀਆਂ ਦੋ ਪੰਕਤੀਆਂ ਨੂੰ ਅਸਾਂ ਨੇ ਸਮਝਣ ਦਾ ਯਤਨ ਕੀਤਾ ਸੀ, ਜਿਸ ਦੇ ਅੰਦਰ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰ ਰਹੇ ਸਨ ਕਿ ਜਿਹੜੇ ਇਨਸਾਨ ਬਾਹਰੀ ਤੌਰ ਤੇ ਸੰਸਾਰ ਦੇ ਅੰਦਰ ਆਪਣੇ ਆਪ ਦੇ ਰੂਪ, ਆਪਣੀ ਦਿੱਖ, ਆਪਣੇ ਜੀਵਨ ਨੂੰ ਪੇਸ਼ ਇਸ ਰੂਪ ਦੇ ਵਿੱਚ ਕਰਦੇ ਨੇ ਕਿ ਉਹ ਬਾਹਰੀ ਰੂਪ ਦੇ ਵਿੱਚ ਬੜੇ ਭਲੇ ਨੇ, ਬੜੇ ਚੰਗੇ ਨੇ, ਬੜੇ ਭਲੇ ਕਰਮ ਕਰਦੇ ਨੇ, ਪਰ ਪਾਤਸ਼ਾਹ ਬਿਆਨ ਕਰਦੇ ਨੇ ਕਿ ਉਹਨਾਂ ਦੇ ਜੀਵਨ ਦੇ ਵਿੱਚ ਅੰਦਰੂਨੀ ਤੌਰ ਤੇ ਬੁਰਿਆਈਆਂ, ਕੁਕਰਮ ਆਦਿਕ ਵੱਡੀ ਮਾਤਰਾ ਦੇ ਵਿੱਚ ਹੁੰਦੇ ਨੇ। ਤਾਂ ਉਹਨਾਂ ਨੂੰ ਗੁਰੂ ਬਾਬੇ ਦੀ ਬਾਣੀ ਨੇ ਬਿਆਨ ਕੀਤਾ ਹੈ, ਅੰਦਰੋਂ ਝੂਠੇ ਪੈਜ ਬਾਹਰ। ਅੰਦਰੋਂ ਝੂਠੇ ਨੇ ਪਰ ਬਾਹਰੋਂ ਵਿਖਾਵੇ ਦੀ ਜ਼ਿੰਦਗੀ ਹੈ, ਦੁਨੀਆ ਅੰਦਰ ਫੈਲ ਤੇ ਦੁਨੀਆ 'ਚ ਵਿਖਾਵਿਆਂ ਦੇ ਵਿੱਚ ਹੀ ਉਹਨਾਂ ਦਾ ਜੀਵਨ ਲੰਘਦਾ ਹੈ। ਅਗਲੀ ਪੰਕਤੀ ਸੀ, ਅਠਸਠ ਤੀਰਥ ਜੇ ਨਾਵੈ ਉਤਰੈ ਨਾਹੀ ਮੈਲ। ਤੇ ਇਹ ਇੱਕ ਸੌਖਾ ਜਿਹਾ ਕਰਮ ਧਰਮ ਦੀ ਦੁਨੀਆ ਨੇ ਲੱਭਿਆ ਹੈ, ਲੋਕਾਂ ਨੂੰ ਦਿੱਤਾ ਹੈ ਕਿ ਆਪ ਕਿਸੇ ਧਾਰਮਿਕ ਸਥਾਨ ਤੇ ਚਲੇ ਜਾਓ ਤੇ ਉੱਥੇ ਜਾ ਕੇ ਇਸ਼ਨਾਨ ਕਰ ਲਓ, ਅਠਾਹਠ ਤੀਰਥਾਂ ਦੇ ਇਸ਼ਨਾਨ ਕਰ ਲਓ, ਉਹਦੇ ਨਾਲ ਪਵਿੱਤਰ ਹੋ ਜਾਣਾ ਹੈ। ਪਰ ਗੁਰੂ ਬਾਬੇ ਦੀ ਬਾਣੀ ਨੇ ਸਾਨੂੰ ਕਿਤੇ ਵੀ ਇਸ ਤਰ੍ਹਾਂ ਦੇ ਕਿਸੇ ਵੀ ਭਰਮ ਦੇ ਵਿੱਚ ਨਹੀਂ ਪਾਇਆ ਹੈ। ਗੁਰੂ ਪਾਤਸ਼ਾਹ ਤੇ ਸਾਨੂੰ ਬਖਸ਼ਿਸ਼ ਕਰਦੇ ਨੇ, ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਵੇ ਕੇ ਰੰਗ। ਸਾਡੇ ਲਈ ਬੜਾ ਸੌਖਾ ਕੀਤਾ ਹੈ ਕਿ ਜੇ ਕਿਸੇ ਇਨਸਾਨ ਦੀ ਮੱਤ ਮੈਲੀ ਹੈ, ਮੱਤ ਦੇ ਵਿੱਚ ਕੋਈ ਕੁਕਰਮ ਨੇ, ਕੋਈ ਫੁਰਨੇ ਨੇ, ਇਸ ਤਰ੍ਹਾਂ ਦੇ ਭੈੜੇ ਵਿਚਾਰ ਨੇ, ਤਾਂ ਮਨੁੱਖ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਕਿਤੇ ਕੋਈ ਬਹੁਤਾ ਬਾਹਰੀ ਉਦਮ ਕਰਨ ਦੀ ਲੋੜ ਨਹੀਂ ਹੈ। ਤੇ ਜੇ ਆਪ ਕਦੇ ਟ੍ਰੇਨਾਂ ਦਾ ਸਫ਼ਰ ਕਰਦੇ ਹੋ ਨਾ ਜੀ, ਤਾਂ ਬਹੁਤੇ ਲੋਕ ਜੇ ਆਪ ਨੇ ਮਹਿਸੂਸ ਕੀਤਾ ਹੋਵੇ ਕਿਤੇ ਵੱਡੇ ਪੱਧਰ ਤੇ ਲੋਕ ਸਾਡੇ ਸਫ਼ਰਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਜਾਣ ਵਾਲੇ ਮਿਲਦੇ ਨੇ, ਕੰਮਾਂ ਕਾਰਾਂ ਵਾਲੇ ਘੱਟ ਹੁੰਦੇ ਨੇ, ਪਰ ਬਹੁਤੀ ਜਿਹੜੀ ਦੁਨੀਆ ਹੈ, ਵੱਡੇ ਪੱਧਰ ਤੇ ਜਿਹੜੀ ਦੁਨੀਆ ਹੈ, ਉਹ ਇੱਧਰ ਉੱਧਰ ਧਾਰਮਿਕ ਸਥਾਨਾਂ ਦੇ ਚੱਕਰ ਕੱਢਦੀ ਬਹੁਤ ਜ਼ਿਆਦਾ ਫਿਰਦੀ ਹੈ।
ਕਿਉਂਕਿ ਕਦੇ ਕੋਈ ਦਿਨ ਆ ਜਾਂਦਾ ਹੈ, ਕਦੇ ਕੋਈ ਤਿਉਹਾਰ ਆ ਜਾਂਦਾ ਹੈ, ਕਦੇ ਕੋਈ ਜਿਵੇਂ ਰੀਤੀ ਰਿਵਾਜ ਨੇ ਉਵੇਂ ਦਿਨ ਚੱਲ ਪੈਂਦੇ ਨੇ ਤੇ ਲੋਕ ਇੱਧਰ ਉੱਧਰ ਫਿਰ ਚੱਕ ਕੇ ਸਮਾਨ ਆਪਣਾ ਤੁਰੇ ਫਿਰਦੇ ਨੇ। ਠੀਕ ਹੈ, ਇੱਕ ਇੱਛਾ ਹੈ ਮਨੁੱਖ ਦੀ ਕਿਤੇ ਘੁੰਮਣ ਫਿਰਨ ਦੀ, ਉਹ ਇੱਕ ਬਾਹਰੀ ਗੱਲ ਹੈ, ਪਰ ਕੁਝ ਮਨੁੱਖ ਤੇ ਭਰਮ ਤੇ ਵਹਿਮਾਂ ਭਰਮਾਂ ਦੇ ਅਧੀਨ ਹੀ ਸਾਰੀ ਜ਼ਿੰਦਗੀ ਲੰਘਾ ਦਿੰਦੇ ਨੇ। ਟ੍ਰੇਨਾਂ ਦਾ ਸਫ਼ਰ ਕਰਨ ਨੂੰ ਮੈਨੂੰ ਕਾਫੀ ਮਿਲਿਆ ਹੈ ਤੇ ਬਹੁਤ ਵੱਡੇ ਪੱਧਰ ਤੇ ਲੋਕ ਮੈਂ ਵੇਖਿਆ ਧਾਰਮਿਕ ਸਥਾਨਾਂ ਤੇ ਤੀਰਥ ਯਾਤਰਾ ਕਰਦੇ ਜ਼ਿਆਦਾ ਮਿਲਦੇ ਨੇ ਸਾਰੇ ਹੀ, ਤੇ ਇੱਧਰ ਉੱਧਰ ਬਸ ਤੁਰੇ ਫਿਰਦੇ ਨੇ। ਕੁਕਰਮ ਉਹੋ ਹੀ ਨੇ, ਕਰਮ ਉਹੀ ਭੈੜੇ ਕਰਨੇ ਨੇ, ਪਰ ਬਾਹਰੀ ਰੂਪ ਦੇ ਵਿੱਚ ਪੇਸ਼ ਇਸ ਤਰ੍ਹਾਂ ਕਰ ਰਹੇ ਨੇ ਆਪਣੇ ਆਪ ਨੂੰ ਕਿ ਅਸੀਂ ਕਿਸੇ ਧਾਰਮਿਕ ਸਥਾਨ ਤੇ ਬੜਾ ਚੰਗਾ ਕੋਈ ਕਰਮ ਕਰਨ ਦੇ ਲਈ ਚੱਲੇ ਹਾਂ, ਯਾਤਰਾ ਸਫਲ ਕਰਨ ਦੇ ਲਈ ਚੱਲੇ ਹਾਂ। ਇਹ ਗੱਲ ਠੀਕ ਹੈ, ਸਾਡੇ ਵੀ ਧਾਰਮਿਕ ਸਥਾਨ ਨੇ, ਦਰਬਾਰ ਸਾਹਿਬ ਹੈ, ਬਾਕੀ ਹੋਰ ਸਾਰੇ ਸਥਾਨ ਨੇ। ਬੰਦੇ ਦਾ ਕਦੇ ਮਨ ਕਰਦਾ ਹੈ ਕਿ ਚਲੋ ਫੈਮਿਲੀ ਦੇ ਨਾਲ ਚੱਲ ਕੇ, ਪਰਿਵਾਰ ਦੇ ਨਾਲ ਚੱਲ ਕੇ ਕਿਤੇ ਨਮਸਕਾਰ ਕਰ ਆਈਏ, ਹੁੰਦਾ ਹੈ, ਭਾਵਨਾਵਾਂ ਹੁੰਦੀਆਂ ਨੇ, ਠੀਕ ਹੈ, ਉਹ ਇੱਕ ਪੱਖ ਤੋਂ ਠੀਕ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਨਹੀਂ ਭਾਈ, ਇੱਥੇ ਤੇ ਬਹੁਤੇ ਲੋਕ ਅੱਠ ਸੱਠ ਤੀਰਥ ਜੇ ਨਹਾਵੇ, ਪਖੰਡਾਂ ਦੇ ਵਿੱਚ ਹੀ ਤੁਰੇ ਫਿਰਦੇ ਨੇ, ਕਿਸੇ ਨੂੰ ਸੱਚ ਸਮਝਣ ਦੇ ਵਿੱਚ ਕੋਈ ਰਸ ਨਹੀਂ ਹੈ, ਕੋਈ ਆਨੰਦ ਨਹੀਂ ਹੈ, ਕੋਈ ਸੱਚ ਨੂੰ ਸਮਝਣਾ ਨਹੀਂ ਚਾਹੁੰਦਾ, ਕਮਾਉਣਾ ਨਹੀਂ ਚਾਹੁੰਦਾ। ਤੇ ਸਾਨੂੰ ਇਸ ਗੱਲ ਦੇ ਵਿੱਚ ਭਰਮ ਨਹੀਂ ਜੀ ਰੱਖਣਾ ਚਾਹੀਦਾ ਕਿ ਜਿਹੜਾ ਸਾਡਾ ਗੁਰੂ ਹੈ ਉਹ ਗੁਰੂ ਸੰਪੂਰਨ ਰੂਪ ਦੇ ਵਿੱਚ ਗੁਰੂ ਹੈ, ਭਾਵੇਂ ਉਹ ਆਪਣਾ ਇਹ ਦਰਬਾਰ ਹੈ ਤੇ ਭਾਵੇਂ ਕੋਈ ਧਾਰਮਿਕ ਸਥਾਨ ਹੈ ਜਿਹਨੂੰ ਅਸੀਂ ਇਤਿਹਾਸ ਦੇ ਨਾਲ ਜੋੜਦੇ ਹਾਂ। ਹਾਂ, ਉਹਦੇ ਵਿੱਚ ਅੰਤਰ ਇਹ ਹੁੰਦਾ ਹੈ ਕਿ ਜਿੱਥੇ ਗੁਰੂ ਸਾਹਿਬਾਨ ਰਹੇ ਨੇ, ਜਿੱਥੇ ਜੀਵਨ ਬਤੀਤ ਕੀਤਾ ਹੈ, ਜਿੱਥੇ ਉਹਨਾਂ ਦਾ ਜੀਵਨ ਕਾਲ ਰਿਹਾ ਹੈ, ਉਹਦੀ ਮਹੱਤਤਾ ਹੈ ਆਪਣੇ ਆਪ ਦੇ ਵਿੱਚ। ਪਰ ਸਤਿਗੁਰ ਤੇ ਸਤਿਗੁਰੂ ਦੀ ਬਾਣੀ ਦੇ ਵਿੱਚ ਕੋਈ ਅੰਤਰ ਨਹੀਂ ਹੈ। ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਕੋਈ ਅੰਤਰ ਨਹੀਂ ਹੈ, ਉਹ ਹਰ ਥਾਂ ਤੇ ਸੰਪੂਰਨ ਹੈ। ਪਰ ਗੁਰੂ ਪਾਤਸ਼ਾਹ ਨੇ ਬਿਆਨ ਕੀਤਾ, ਕਹਿੰਦੇ ਅੱਠ ਸੱਠ ਤੀਰਥ ਜੇ ਨਹਾਵੇ ਉਤਰੇ ਨਾਹੀ ਮੈਲ। ਭਾਈ ਕਹਿੰਦੇ ਇਸ ਭੁਲੇਖੇ ਦੇ ਵਿੱਚ ਨਿਕਲ ਜਾਓ, ਨਾ ਰਹੋ ਇਸ ਭੁਲੇਖੇ ਦੇ ਵਿੱਚ ਕਿ ਕਿਸੇ ਤੀਰਥ ਸਥਾਨ ਤੇ ਨਹਾਉਣ ਦੇ ਨਾਲ ਕੋਈ ਪਵਿੱਤਰਤਾ ਨਹੀਂ ਆਉਂਦੀ। ਪਰ ਇਹ ਗੱਲ ਸਮਝਾਉਣੀ ਸੌਖੀ ਨਹੀਂ ਹੈ, ਖਾਸ ਕਰਕੇ ਸਾਡੇ ਦੇਸ਼ ਦੇ ਲੋਕਾਂ ਨੂੰ। ਵੱਡੇ ਪੱਧਰ ਤੇ ਲੋਕ ਜਾਂਦੇ ਨੇ ਹਰਿਦੁਆਰ, ਗੰਗਾ, ਦਰਬਾਰ ਸਾਹਿਬ ਜਾਂ ਹੋਰ ਆਦਿਕ ਬਹੁਤ ਥਾਵਾਂ ਤੇ ਲੋਕ ਤੁਰੇ ਫਿਰਦੇ ਨੇ ਇਸ਼ਨਾਨ ਕਰਦੇ।
ਪਰ ਅਸਲ ਦੇ ਵਿੱਚ ਕੋਈ ਸਮਝਣਾ ਨਹੀਂ ਚਾਹੁੰਦਾ ਕਿ ਮਨ ਦੀ ਪਵਿੱਤਰਤਾ ਕਿਵੇਂ ਹੋਣੀ ਹੈ, ਮਨ ਕਿਵੇਂ ਸਾਫ਼ ਹੋਣਾ ਹੈ। ਇਹਦੇ ਨਾਲ ਕਈ ਚੀਜ਼ਾਂ ਬਚਦੀਆਂ ਨੇ। ਜਿਹੜੇ ਹੁਣ ਇੱਕ ਆਮ ਇਨਸਾਨ ਨੇ, ਆਮ ਲੋਕ ਨੇ, ਜੋ ਇਹ ਗੱਲ ਨੂੰ ਸਮਝ ਲੈਣ ਕਿ ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਵੇ ਕੇ ਰੰਗ, ਨਾਮ ਦੇ ਨਾਲ ਮਨ ਨੇ ਸਾਫ਼ ਹੋਣਾ ਹੈ, ਤਾਂ ਇੱਕ ਨਾਰਮਲ ਪਰਿਵਾਰ ਦਾ ਜਾਣਾ ਆਉਣਾ ਘਟੇਗਾ, ਬਾਹਰੀ ਜਿਹੜੇ ਬੇਲੋੜਾ ਖਰਚੇ ਨੇ ਉਹ ਘਟ ਜਾਣੇ ਨੇ। ਸਫ਼ਰਾਂ ਦੇ ਵਿੱਚ ਪੈਸੇ ਖਰਾਬ ਹੁੰਦੇ ਨੇ, ਖਾਣ ਪੀਣ ਤੇ ਪੈਸੇ ਖਰਾਬ ਹੁੰਦੇ ਨੇ, ਧਾਰਮਿਕ ਕਿੰਨੇ ਰੀਤੀ ਰਿਵਾਜ ਆਉਂਦੇ ਨੇ, ਲੋਕ ਕਿੰਨਾ ਕੁਝ ਖਰੀਦ ਖਰੀਦ ਕੇ ਲਿਆਉਂਦੇ ਨੇ ਬਾਜ਼ਾਰਾਂ ਦੇ ਵਿੱਚੋਂ। ਜੇ ਕੋਈ ਨਹੀਂ ਵੀ ਕਰ ਸਕਦਾ ਉਹ ਵੀ ਮਜਬੂਰੀ ਦੇ ਵਿੱਚ ਉਹ ਕਰਮ ਨਿਭਾਉਂਦਾ ਹੈ, ਕਿਉਂਕਿ ਉਹਨੂੰ ਲੱਗਦਾ ਹੈ ਕਿ ਇਹ ਧਰਮ ਦਾ ਕਰਮ ਹੈ, ਜੇ ਅਸੀਂ ਨਾ ਨਿਭਾਇਆ ਤੇ ਅਸੀਂ ਪਿੱਛੇ ਨਾ ਰਹਿ ਜਾਈਏ। ਪਿੱਛੇ ਉਹ ਰਹਿ ਹੀ ਰਹੇ ਨੇ ਕਿਉਂਕਿ ਖਰਚਾ ਤੇ ਹੋਣਾ ਹੀ ਹੈ। ਖਰਚਾ ਤੇ ਪੂਰਾ ਉਦੋਂ ਹੀ ਹੋਣਾ ਹੈ ਨਾ ਜਦੋਂ ਕੋਈ ਕੰਮ, ਕੋਈ ਕਿਰਤ, ਕੋਈ ਗੱਲ ਚੱਲ ਰਿਹਾ ਹੈ। ਪਰ ਧਾਰਮਿਕ ਇੰਨੀਆਂ ਰੋਹ ਰੀਤਾਂ ਆਉਂਦੀਆਂ ਨੇ, ਮੇਲੇ ਆਉਂਦੇ ਨੇ, ਤਿਉਹਾਰ ਆਉਂਦੇ ਨੇ ਕਿ ਬੰਦਾ ਖਰਚੇ ਕਰਦਾ ਏ। ਪਰ ਗੁਰੂ ਪਾਤਸ਼ਾਹ ਨੇ ਕਿਤੇ ਨਹੀਂ ਕਿਹਾ ਇਸ ਤਰ੍ਹਾਂ ਦਾ ਕੁਝ ਵੀ। ਗੁਰੂ ਸਾਹਿਬਾਨ ਨੇ ਇੱਕ ਵੀ ਐਸਾ ਸਾਨੂੰ ਕੋਈ ਦਿਨ ਵੀ ਨਹੀਂ ਦਿੱਤਾ ਹੈ ਕਿ ਲੋਕਾਂ ਸਿੱਖਾਂ ਨੂੰ ਕਿਹਾ ਹੋਵੇ, ਸਿੱਖੋ ਤੁਸੀਂ ਇਹਦੇ ਤੇ ਖਰਚਾ ਕਰਿਓ। ਕਿਤੇ ਵੀ ਕੋਈ ਗੱਲ ਨਹੀਂ ਹੈ। ਅਸੀਂ ਅਖੰਡ ਪਾਠ ਕਰਾਉਂਦੇ ਹਾਂ, ਸਹਿਜ ਪਾਠ ਕਰਾਉਂਦੇ ਹਾਂ, ਸੁਖਮਨੀ ਸਾਹਿਬ ਦਾ ਜਾਪ ਕਰਾਉਂਦੇ ਹਾਂ, ਉਹ ਸਾਡੀ ਆਪਣੀ ਇੱਛਾ ਹੈ ਕਿ ਅਸੀਂ ਕਰਾਉਣਾ ਚਾਹੁੰਦੇ ਹਾਂ ਜਾਂ ਨਹੀਂ ਕਰਾਉਣਾ ਚਾਹੁੰਦੇ। ਪਰ ਗੁਰੂ ਬਾਬਾ ਇਹਦੇ ਨਾਲ ਗੁੱਸੇ ਨਹੀਂ ਹੁੰਦੇ। ਉਹਨਾਂ ਨੂੰ ਇਹ ਨਹੀਂ ਹੈ ਕਿ ਜੇ ਕੋਈ ਕਰਾਵੇਗਾ ਤੇ ਉਹ ਗੁਰੂ ਦੇ ਲਾਗੇ ਹੈ ਤੇ ਜਿਹੜਾ ਪਾਠ ਨਹੀਂ ਕਰਾਉਂਦਾ ਉਹ ਗੁਰੂ ਤੋਂ ਦੂਰ ਹੈ। ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹ ਇੱਕ ਬਾਹਰੀ ਮਰਿਆਦਾ ਦੀ ਗੱਲ ਹੈ ਕਿ ਜੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੈ ਜਾਂ ਕੁਝ ਹੈ ਤਾਂ ਸਿੱਖ ਲੋਕ ਕਿਹੜੀ ਪਰੰਪਰਾ ਜਾਂ ਮਰਿਆਦਾ ਨੂੰ ਲੈ ਕੇ ਆਪਣੇ ਘਰ ਦਾ ਕੋਈ ਕਰਮ ਨਿਭਾਉਣਗੇ, ਉਹ ਇੱਕ ਬਾਹਰੀ ਮਰਿਆਦਾ ਦੀ ਗੱਲ ਹੈ। ਪਰ ਲੋਕਾਂ ਨੇ ਵੱਡੇ ਪੱਧਰ ਤੇ ਧਾਰਮਿਕ ਗੱਲਾਂ ਨੂੰ ਇਤਨਾ ਆਪਣੇ ਖੂਨ ਦੇ ਵਿੱਚ ਜਮ੍ਹਾਂ ਕਰ ਲਿਆ ਕਿ ਲੋਕ ਇਹਦੇ ਪਿੱਛੇ ਤੇ ਇੱਕ ਦੂਜੇ ਨਾਲ ਵੀ ਨਫ਼ਰਤ, ਵੈਰ, ਵਿਰੋਧ, ਈਰਖਾ, ਨਫ਼ਰਤ ਆਦਿਕ ਪਾਲ ਲੈਂਦੇ ਨੇ। ਤੇ ਇਹ ਗੱਲ ਗੁਰੂ ਪਾਤਸ਼ਾਹ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਕਹੀ ਹੈ ਕਿ ਭਾਈ ਧਰਮ ਇੱਕੋ ਹੀ ਹੁੰਦਾ ਏ, ਉਹ ਇਨਸਾਨੀਅਤ ਦਾ ਧਰਮ ਹੈ ਬਸ। ਭਲੇ ਕਰਮ ਕਰਨਾ ਹੀ ਧਰਮ ਹੈ, ਐਦੂੰ ਵੱਡਾ ਧਰਮ ਕੋਈ ਨਹੀਂ ਹੈ, ਬਸ ਗੱਲ ਖਤਮ ਹੈ ਇੱਥੇ। ਚੰਗੇ ਕੰਮ ਕਰਨਾ ਹੀ ਇੱਕ ਧਰਮ ਹੈ ਬਸ। ਇਹ ਕੋਈ ਵੀ ਧਰਮ ਧਰਮ ਅਸੀਂ ਅਲੱਗ-ਅਲੱਗ ਫਿਰਕੇ ਬਣਾ ਲਏ। ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨਹੀਂ ਭਾਈ ਮੈਲ ਉਤਰਦੀ, ਇਸ ਕਰਕੇ ਨਾ ਭਟਕਿਆ ਕਰੋ ਤੀਰਥਾਂ ਤੇ ਜਾ ਕਰਕੇ, ਨਾ ਆਪਣਾ ਸਮਾਂ ਖਰਾਬ ਕਰਿਆ ਕਰੋ। ਮਨ ਨੂੰ ਧੋਣਾ ਹੈ ਤਾਂ ਆਪਣੇ ਅੰਦਰ ਝਾਤੀ ਮਾਰੋ, ਘਰੇ ਬੈਠੇ ਵੀ ਮਨ ਸਾਫ਼ ਕਰ ਸਕਦੇ ਹੋ। ਕੀ ਮਨ ਸਾਫ਼ ਕਰਨ ਦੇ ਲਈ ਕਿਸੇ ਖਾਸ ਜਗ੍ਹਾ ਦੀ ਲੋੜ ਹੈ ਜੀ?
ਖਾਸ ਸਥਾਨ ਦੀ ਲੋੜ ਹੈ? ਨਾ। ਹਾਂ, ਉਸ ਜਗ੍ਹਾ ਦਾ ਬੰਦੇ ਤੇ ਅਸਰ ਪੈਂਦਾ ਏ, ਗੁਰੂ ਦੀ ਸਤ ਸੰਗਤ ਦੇ ਵਿੱਚ ਬੈਠਾਂਗੇ ਅਸਰ ਪੈਂਦਾ ਏ, ਉਹ ਇੱਕ ਅਲੱਗ ਵਿਆਖਿਆ ਏ। ਪਰ ਜੇ ਕੋਈ ਇਨਸਾਨ ਆਪਣੇ ਆਪ ਦੇ ਮਨ ਨੂੰ ਸਾਫ਼ ਕਰਨਾ ਚਾਹੁੰਦਾ ਏ, ਸਫਾਈ ਕਰਨੀ ਚਾਹੁੰਦਾ ਏ, ਮੈਲ ਉਤਾਰਨਾ ਚਾਹੁੰਦਾ ਏ, ਮੈਲ ਦਾ ਅਰਥ ਹੈ ਮਾੜੇ ਵਿਚਾਰ ਬਦਲਣਾ ਚਾਹੁੰਦਾ ਏ, ਤਾਂ ਉਹਦੀ ਸੋਚ ਉਹਨੂੰ ਬਦਲਣੀ ਪੈਣੀ ਏ, ਉਹਦੇ ਵਿਚਾਰ ਉਹਨੂੰ ਬਦਲਣੇ ਪੈਣੇ ਨੇ। ਵਿਚਾਰਾਂ ਤੇ ਕੋਈ ਕੰਮ ਨਹੀਂ ਕਰਦਾ ਤੇ ਇਹਨੂੰ ਧਾਰਮਿਕ ਪਹਿਰਾਵਾ ਪਹਿਨਾ ਕੇ ਮਨੁੱਖ ਭਰਮ ਦੇ ਵਿੱਚ ਭੱਜੇ ਫਿਰਦੇ ਨੇ। ਮਨ ਨੂੰ ਸਾਫ਼ ਕਰਨ ਦਾ ਮਤਲਬ ਕੀ ਹੈ ਜੀ? ਵਿਚਾਰਾਂ ਨੂੰ ਬਦਲਣਾ, ਵਿਚਾਰਾਂ ਨੂੰ ਸਾਫ਼ ਕਰਨਾ। ਤੇ ਹੁਣ ਕੋਈ ਬੰਦਾ ਕਹੇ ਜੀ ਮੈਂ ਤੇ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਮਨ ਨੂੰ ਸਾਫ਼ ਕਰਾਂਗਾ, ਉਹ ਮਨ ਦੇ ਵਿਚਾਰ ਉੱਥੇ ਬਦਲ ਜਾਣਗੇ ਇੱਕ ਦਿਨ ਦੇ ਵਿੱਚ? ਬੜਾ ਮੁਸ਼ਕਲ ਕੰਮ ਹੈ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ ਹੈ, ਕਹਿੰਦੇ ਲੱਖਾਂ ਲੋਕ ਬੰਦੇ ਦੀ ਸੋਚ ਨੂੰ ਕਿਉਂ ਜੱਜ ਕਰਦੇ ਨੇ? ਕਿਉਂਕਿ ਕਹਿੰਦੇ ਸੋਚ ਬੜੀ ਜਲਦੀ ਬਦਲ ਜਾਂਦੀ ਹੈ, ਇਸ ਕਰਕੇ ਜ਼ਿਆਦਾ ਲੋਕ ਜੱਜ ਕਰਦੇ ਨੇ, ਸੋਚ ਨੂੰ ਤਾਂ ਕਰਕੇ ਜ਼ਿਆਦਾ ਪਰਖਿਆ ਜਾਂਦਾ ਹੈ, ਇਹ ਬਹੁਤ ਜਲਦੀ ਫੇਰਾ ਖਾ ਜਾਂਦੀ ਹੈ। ਤਾਂ ਇਸ ਕਰਕੇ ਵਿਚਾਰਾਂ ਨੂੰ ਬਦਲਣਾ ਇਹ ਕੋਈ ਸੌਖੀ ਖੇਡ ਨਹੀਂ ਹੈ, ਸੌਖਾ ਕੰਮ ਨਹੀਂ ਹੈ। ਪਰ ਗੁਰੂ ਬਾਬੇ ਦੀ ਬਾਣੀ ਨੂੰ ਜੇ ਬੰਦਾ ਕਮਾਉਣਾ ਸ਼ੁਰੂ ਕਰ ਦੇ ਤਾਂ ਭੈੜੇ ਤੋਂ ਭੈੜੇ ਮਨੁੱਖ ਵੀ ਸੋਹਣੇ ਜੀਵਨ ਵਾਲੇ ਬਣ ਜਾਂਦੇ ਨੇ, ਚੰਗੇ ਜੀਵਨ ਵਾਲੇ ਬਣ ਜਾਂਦੇ ਨੇ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੂੰ ਕਮਾ ਲੈਂਦੇ ਨੇ, ਉਹ ਭਾਵੇਂ ਕੋਈ ਵੀ ਹੈ। ਇੱਕ ਤੇ ਚਲੋ ਇਹ ਦੇਸ਼ ਦੀ ਵਿਲੱਖਣਤਾ ਤੇ ਹੈ ਕਿ ਇਸ ਦੇਸ਼ ਦੇ ਵਿੱਚ ਭਿੰਨ ਭਿੰਨ ਤਰ੍ਹਾਂ ਦੇ ਲੋਕ ਪਾਏ ਜਾਂਦੇ ਨੇ, ਪਰ ਭਿੰਨ ਭਿੰਨ ਦੇ ਨਾਲ ਨੁਕਸਾਨ ਇਹ ਹੋਇਆ ਕਿ ਲੋਕ ਕਈ ਵਾਰ ਸੱਚ ਨੂੰ ਨਹੀਂ ਸਮਝਣਾ ਚਾਹੁੰਦੇ। ਉਹ ਜਿੱਥੇ ਪੈਦਾ ਹੋਏ ਨੇ, ਜਿਸ ਸਮਾਜ ਦੇ ਵਿੱਚ ਪੈਦਾ ਹੋਏ ਨੇ, ਉਹਨਾਂ ਹੀ ਭਰਮਾਂ ਨੂੰ ਆਪਣੇ ਸਿਰ ਮੱਥੇ ਮੰਨ ਕੇ ਤੁਰ ਪੈਂਦੇ ਨੇ। ਭਾਵੇਂ ਕੋਈ ਕਿਸੇ ਵੀ ਕਹੇ ਜਾਂਦੇ ਸਮਾਜ ਵਿੱਚ ਪੈਦਾ ਹੋਇਆ ਹੈ, ਪਰ ਇਨਸਾਨ ਸੱਚ ਨੂੰ ਤੇ ਸਮਝੇ ਕਿ ਸੱਚ ਕੀ ਹੈ, ਜੀਵਨ ਦੇ ਲਈ ਸਹੀ ਰਸਤਾ ਕਿਹੜਾ ਹੈ, ਕਿਹੜੀ ਵਿਆਖਿਆ ਸਹੀ ਹੈ, ਕਿਹੜੇ ਗੁਰੂ ਸਾਹਿਬਾਨ ਨੇ ਸਹੀ ਗਿਆਨ ਦਿੱਤਾ ਇਸ ਸਮਾਜ ਨੂੰ। ਤਾਂ ਐਸਾ ਲੋਕ ਸਮਝਣਾ ਵੀ ਨਹੀਂ ਚਾਹੁੰਦੇ। ਕਈ ਵਾਰ ਉਹ ਕੱਟੜਤਾ ਦੀ ਸੋਚ ਲੈ ਕੇ ਬਸ ਜਿੱਥੇ ਪੈਦਾ ਹੋਏ ਨੇ, ਭਾਵੇਂ ਪਖੰਡੀ ਹੋਣ ਆਪਣੇ ਧਰਮ ਦੇ ਵਿੱਚ, ਉਹਨੂੰ ਹੀ ਮੰਨਦੇ ਜਾਂਦੇ ਨੇ, ਉਹਨੂੰ ਹੀ ਫੋਲੋ ਕਰਦੇ ਜਾਂਦੇ ਨੇ, ਸੱਚ ਨੂੰ ਨਹੀਂ ਸਮਝਣਾ ਚਾਹੁੰਦੇ। ਇਹੋ ਹੀ ਸਭ ਤੋਂ ਵੱਡਾ ਦੁੱਖ ਹੈ ਇਸ ਦੇਸ਼ ਦਾ ਕਿ ਲੋਕ ਸੱਚ ਨੂੰ ਦੂਸਰੇ ਨੂੰ ਸੁਣਨਾ ਨਹੀਂ ਚਾਹੁੰਦੇ ਕਈ ਵਾਰ, ਤੇ ਉਹਦਾ ਕਰਕੇ ਚੇਂਜਿੰਗ ਨਹੀਂ ਆ ਰਹੀ, ਬਦਲਾਵ ਨਹੀਂ ਆ ਰਿਹਾ, ਸੋਚ ਨਹੀਂ ਬਦਲ ਰਹੀ। ਇਹ ਇਹ ਗੱਲਾਂ ਛੋਟੀਆਂ ਨਹੀਂ ਹੁੰਦੀਆਂ।
ਇਹ ਇੰਨੇ ਵੱਡੇ ਪੱਧਰ ਤੇ ਲੋਕ ਇਸ ਦੇਸ਼ ਨੂੰ ਛੱਡ ਕੇ ਹੋਰਾਂ ਦੇਸ਼ਾਂ ਦੇ ਵਿੱਚ ਰਹਿਣ ਦੇ ਲਈ ਜਾਂਦੇ ਨੇ, ਇਹ ਛੋਟੀ ਗੱਲ ਥੋੜ੍ਹਾ ਹੈ। ਇਹਦੇ ਵਿੱਚ ਬੜੇ ਅਨੇਕਾਂ ਕਾਰਨ ਨੇ, ਧਾਰਮਿਕ ਲੜਾਈਆਂ ਨੇ, ਜ਼ਾਤਾਂ ਪਾਤਾਂ ਦੇ ਰੌਲੇ ਨੇ, ਵਖਰੇਵੇਂ ਨੇ, ਪਖੰਡਵਾਦ ਹੈ, ਫਿਰ ਲੋਕਾਂ ਦੀ ਮੈਂਟੈਲਿਟੀ ਹੈ, ਨੀਵੇਂ ਪੱਧਰ ਤੇ ਸੋਚਦੇ ਨੇ, ਨੈਗੇਟਿਵਿਟੀ ਤੋਂ ਹਰ ਗੱਲ ਨੂੰ ਵੇਖਣਾ ਹੈ, ਬੜਾ ਕੁਝ ਹੈ। ਬਾਹਰੀ ਪੱਖ ਲੈ ਲਈਏ, ਬੇਰੁਜ਼ਗਾਰੀ ਹੈ, ਗਵਰਨਮੈਂਟ ਦਾ ਸਿਸਟਮ ਐਸਾ ਹੈ, ਬਹੁਤ ਕੁਝ ਹੁੰਦਾ ਹੈ, ਲੋਕ ਨਹੀਂ ਜਿਉਣਾ ਚਾਹੁੰਦੇ ਨੀਵੇਂ ਪੱਧਰ ਦੀ ਉਹ ਸੋਚ ਵਾਲੀ ਜ਼ਿੰਦਗੀ। ਤਾਂ ਕਹਿਣ ਤੋਂ ਭਾਵ ਕੀ ਹੈ ਕਿ ਲੋਕ ਜੇ ਖੁਦ ਆਪਣੀ ਸੋਚ ਨੂੰ ਵੀ ਬਦਲਣ, ਖੁਦ ਵੀ ਸੱਚ ਨੂੰ ਜਾਣਨ ਦੀ ਕੋਸ਼ਿਸ਼ ਕਰਨ, ਤਾਂ ਉਹਨਾਂ ਦੇ ਜੀਵਨ ਦੇ ਵਿੱਚ ਬਦਲਾਵ ਆ ਸਕਦਾ ਹੈ। ਕਿਉਂਕਿ ਇਹ ਮਨੁੱਖ ਦਾ ਫਰਜ਼ ਹੁੰਦਾ ਏ, ਉਹ ਜਿੱਥੇ ਰਹਿੰਦਾ ਏ, ਜਿਸ ਥਾਂ ਤੇ ਰਹਿੰਦਾ ਏ, ਉਹ ਸੱਚ ਨੂੰ ਪਕੜ ਕਰੇ, ਆਪਣੇ ਜੀਵਨ ਦੇ ਵਿੱਚ ਸੱਚ ਨੂੰ ਲਿਆਵੇ। ਅਗਲੀ ਪੰਕਤੀ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਜੀਵਨ ਦੇ ਅੰਦਰ ਅੰਦਰ ਕੋਮਲਤਾ ਹੁੰਦੀ ਏ, ਪਰ ਬਾਹਰੋਂ ਕਈ ਵਾਰ ਲੱਗਦਾ ਹੈ ਕਿ ਬੜੇ ਰੁੱਖੇ ਜਿਹੇ ਨੇ, ਕਹਿੰਦੇ ਉਹ ਭਲੇ ਇਨਸਾਨ ਨੇ। ਕਈ ਇਨਸਾਨ ਹੁੰਦੇ ਨੇ ਨਾ ਜੀ, ਬਾਹਰੋਂ ਬੜੇ ਬੋਲਣ ਨੂੰ ਲੱਗਦਾ ਹੈ ਕਿ ਬੜਾ ਗੁੱਸੇ ਵਾਲਾ ਹੈ ਇਨਸਾਨ, ਪਰ ਗੁਰੂ ਪਾਤਸ਼ਾਹ ਕਹਿੰਦੇ ਅੰਦਰ ਕੋਮਲਤਾ ਹੁੰਦੀ ਹੈ ਉਹਨਾਂ ਦੇ। ਉਹਨਾਂ ਦੇ ਲਫ਼ਜ਼ ਥੋੜ੍ਹੇ ਜਿਹੇ ਗੁੱਸੇ ਵਾਲੇ ਹੋ ਜਾਂਦੇ ਨੇ, ਪਰ ਉਹਨਾਂ ਦੇ ਅੰਦਰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੁੰਦਾ, ਕੋਈ ਪਾਪ ਕੋਈ ਕਰਮ ਨਹੀਂ ਹੁੰਦਾ। ਤਾਂ ਐਸੇ ਇਨਸਾਨ ਕਹਿੰਦੇ ਬੜੇ ਚੰਗੇ ਇਨਸਾਨ ਨੇ, ਭਲੇ ਇਨਸਾਨ ਨੇ, ਜਿਹੜੇ ਆਪਣੇ ਲਫ਼ਜ਼ਾਂ ਦੇ ਦੁਆਰਾ ਹੋਰਨਾਂ ਦਾ ਭਲਾ ਚਾਹੁੰਦੇ ਨੇ, ਵਿਕਾਸ ਚਾਹੁੰਦੇ ਨੇ। ਤਾਂ ਕਹਿੰਦੇ ਉਹ ਹੋਰਨਾਂ ਦੇ ਲਈ ਆਪਣੇ ਦਿਲੋਂ ਬੋਲਦੇ ਨੇ, ਜੋ ਬੋਲਦੇ ਨੇ, ਜੋ ਕਹਿੰਦੇ ਨੇ ਦਿਲੋਂ ਕਹਿੰਦੇ ਨੇ। ਤਾਂ ਕਹਿੰਦੇ ਤਿਨ ਨੇਹ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਉਹਨਾਂ ਨੂੰ ਨੇਹ ਲੱਗਾ ਹੋਇਆ ਏ, ਉਹਨਾਂ ਨੂੰ ਪਿਆਰ ਹੈ, ਉਹਨਾਂ ਨੂੰ ਦਰਦ ਹੈ ਕਿ ਉਹ ਮਨ ਕਰਕੇ, ਚਿੱਤ ਕਰਕੇ ਸੱਚ ਦੇ ਨਾਲ ਜੁੜੇ ਹੋਏ ਨੇ, ਸੱਚ ਦੇ ਨਾਲ ਉਹਨਾਂ ਦਾ ਮਿਲਾਪ ਹੋਇਆ ਹੈ। ਰੱਬ ਨਾਲ ਇਹ ਨੇਹ ਲੱਗਣਾ ਇਹ ਸੌਖਾ ਨਹੀਂ ਹੈ ਜੀ, ਇਹ ਸੌਖਾ ਕਰਮ ਨਹੀਂ ਹੈ। ਜਿਨ੍ਹਾਂ ਨੂੰ ਰੱਬ ਦੇ ਨਾਲ ਸਨੇਹ ਹੈ ਨਾ ਜੀ, ਉਹਨਾਂ ਦੇ ਮਨ ਦੀ ਸਮਝ ਫਿਰ ਕੈਸੀ ਬਣ ਜਾਂਦੀ ਹੈ। ਬਾਬਾ ਫਰੀਦ ਜੀ ਦਾ ਸ਼ਬਦ ਆਪ ਸਭ ਨੂੰ ਆਉਂਦਾ ਹੈ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਜਿਨ੍ਹਾਂ ਨੂੰ ਦਿਲੋਂ ਮੁਹੱਬਤ ਹੈ ਨਾ ਜੀ, ਕਹਿੰਦੇ ਉਹ ਫਿਰ ਅੰਦਰੋਂ ਬਾਹਰੋਂ ਦੋ ਨਹੀਂ ਹੁੰਦੇ, ਉਹ ਇੱਕ ਹੀ ਹੁੰਦੇ ਨੇ। ਉਹ ਇਹ ਨਹੀਂ ਹੈ ਕਿ ਜ਼ੁਬਾਨ ਤੋਂ ਕੁਝ ਹੋਰ ਬੋਲ ਰਹੇ ਨੇ ਤੇ ਕਰਮ ਕੁਝ ਹੋਰ ਕਰ ਰਹੇ ਨੇ, ਨਾ, ਮਨ ਦੇ ਵਿੱਚ ਗੱਲ ਕੋਈ ਹੋਰ ਹੈ, ਪਰ ਕਿਸੇ ਨੂੰ ਸਿਰਫ ਉੱਦਾਂ ਭਰਮਾਉਣ ਦੇ ਲਈ ਲਫ਼ਜ਼ ਕੁਝ ਹੋਰ ਵਰਤ ਰਹੇ ਨੇ। ਨਾ, ਕਹਿੰਦੇ ਭਾਈ ਉਹ ਐਸੇ ਇਨਸਾਨ ਨਹੀਂ ਹੁੰਦੇ ਫਿਰ, ਉਹ ਤੇ ਬੜੇ ਸੱਚੇ ਸੁੱਚੇ ਇਨਸਾਨ ਹੁੰਦੇ ਨੇ। ਤੇ ਜਿਹੜੇ ਸੱਚੇ ਨਹੀਂ ਹਨ ਭਾਈ, ਸੇ ਕਾਂਡੇ ਕੱਚੇ ਆ, ਉਹ ਕੱਚੇ ਰਹਿ ਜਾਂਦੇ ਨੇ। ਤੇ ਐਸੇ ਮਨੁੱਖ ਬਹੁਤ ਵਿਗਾੜ ਪਾਉਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਏ ਕਿ ਮੈਂ ਅੰਦਰੋਂ ਕਿਸ ਤਰ੍ਹਾਂ ਦਾ ਹਾਂ ਤੇ ਬਾਹਰੋਂ ਕਿਸ ਤਰ੍ਹਾਂ ਦਾ ਹਾਂ, ਪਰ ਫਿਰ ਵੀ ਆਪਣੇ ਆਪ ਨੂੰ ਬਦਲਦੇ ਨਹੀਂ, ਚੇਂਜ ਨਹੀਂ ਕਰਦੇ।
ਕਿਸੇ ਮਹਾਨ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ, ਕਹਿੰਦੇ ਕੁਝ ਲੋਕ ਮਰ ਜਾਂਦੇ ਨੇ ਪਰ ਬਦਲਦੇ ਨਹੀਂ। ਮਤਲਬ ਕਿ ਅਹੰਕਾਰ ਦੇ ਵਿੱਚ, ਮੈਂ ਮੇਰੀ ਦੇ ਵਿੱਚ, ਲੋਭ ਲਾਲਚ ਦੇ ਵਿੱਚ, ਆਪਣੇ ਹਉਮੈ ਦੀ ਬਿਰਤੀ ਦੇ ਵਿੱਚ, ਠੱਗੀਆਂ ਚੋਰੀਆਂ ਦੇ ਵਿੱਚ, ਕਿਸੇ ਨਾਲ ਧੋਖੇ ਧੜੀਆਂ ਕਰਦੇ ਮਰ ਜਾਂਦੇ ਨੇ ਪਰ ਬਦਲਦੇ ਕਦੇ ਨਹੀਂ। ਤੇ ਐਸੇ ਇਨਸਾਨ ਹੁੰਦੇ ਨੇ। ਗੁਰੂ ਬਾਬੇ ਨੇ ਐਵੇਂ ਥੋੜਾ ਕਿਹਾ ਏ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਮੂਰਖ ਨੇ ਤੇ ਅਸੰਖ ਚੋਰ ਨੇ, ਹਰਾਮ ਖੋਰ ਨੇ। ਐਸੇ ਮਨੁੱਖ ਹੁੰਦੇ ਨੇ ਭਾਈ, ਇਹ ਸੱਚ ਜਾਣਿਓ, ਉਹ ਕਦੇ ਨਹੀਂ ਬਦਲਣਗੇ। ਆਪਣਾ ਘਰ ਪਰਿਵਾਰ ਖਰਾਬ ਕਰ ਲੈਂਦੇ ਨੇ, ਭੈਣਾਂ ਭਰਾਵਾਂ ਦੇ ਨਾਲ ਰਿਸ਼ਤੇ ਨਾਤੇ ਖਤਮ ਕਰ ਲੈਂਦੇ ਨੇ, ਪਰ ਆਪਣੇ ਆਪ ਦੇ ਜੀਵਨ ਨੂੰ ਕਦੇ ਨਹੀਂ ਬਦਲਦੇ, ਆਪਣੇ ਸੁਭਾਅ, ਆਪਣੇ ਕਰਮਾਂ ਨੂੰ ਨਹੀਂ ਬਦਲਦੇ, ਆਪਣੇ ਰਹਿਣ ਸਹਿਣ ਨੂੰ ਨਹੀਂ ਬਦਲਦੇ। ਹਉਮੈ, ਅਹੰਕਾਰ, ਆਕੜ ਨੂੰ ਹਮੇਸ਼ਾ ਸਿਰਮੌਰ ਰੱਖਦੇ ਨੇ, ਉੱਪਰ ਰੱਖਦੇ ਨੇ। ਤਾਂ ਇਸ ਕਰਕੇ ਬਾਬਾ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਭਾਈ ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ। ਤੇ ਜਿਹੜੇ ਗੁਰੂ ਦੇ ਪਿਆਰ ਦੇ ਵਿੱਚ ਭਿੱਜੇ ਹੋਏ ਨੇ, ਭਿੱਜੀਆਂ ਹੋਈਆਂ ਰੂਹਾਂ ਨੇ, ਕਹਿੰਦੇ ਉਹਨਾਂ ਦੇ ਜੀਵਨ ਦੇ ਵਿੱਚ ਭਾਵੇਂ ਕੁਝ ਵੀ ਵਾਪਰਦਾ ਏ, ਕੁਝ ਵੀ ਹੁੰਦਾ ਏ, ਰੰਗ ਦੇ ਵਿੱਚ ਹੀ ਰੰਗ ਹੱਸੈ ਰੰਗ ਰੋਵੇ। ਕਹਿੰਦੇ ਰੰਗ ਦੇ ਵਿੱਚ ਰੱਤੇ ਹੋਏ ਹੀ ਹੱਸਦੇ ਨੇ ਤੇ ਰੰਗ ਦੇ ਵਿੱਚ ਰੱਤੇ ਹੋਏ ਹੀ ਰੋਂਦੇ ਨੇ। ਹੁਣ ਇਹ ਬੜੀ ਵੱਡੀ ਗੱਲ ਹੈ। ਇੱਕ ਮਨੁੱਖ ਹੱਸਦਾ ਏ ਅਹੰਕਾਰ ਦੇ ਵਿੱਚ, ਇੱਕ ਮਨੁੱਖ ਗੱਲ ਕਰਦਾ ਏ ਅਹੰਕਾਰ ਦੇ ਵਿੱਚ, ਇੱਕ ਮਨੁੱਖ ਵੇਖਦਾ ਵੀ ਹੈ ਤਾਂ ਅਹੰਕਾਰ ਦੇ ਵਿੱਚ, ਪਰ ਜਦੋਂ ਗੁਰਮੁਖ ਹੱਸਦਾ ਏ, ਜਦੋਂ ਬਾਣੀ ਦੇ ਵਿੱਚ ਰੱਤਿਆ ਹੋਇਆ ਹੱਸਦਾ ਏ, ਕੋਈ ਸੱਚਾ ਇਨਸਾਨ ਹੱਸਦਾ ਏ, ਉਹਦੇ ਹੱਸਣ ਦੇ ਵਿੱਚ ਵੀ ਉਸ ਰੱਬ ਦਾ ਉਸ ਗੁਣ, ਚੰਗੇ ਗੁਣ, ਉਹਦੇ ਕਰਮ ਮਨੁੱਖ ਦੇ ਸਾਹਮਣੇ ਪ੍ਰਗਟ ਹੁੰਦੇ ਨੇ। ਤੁਹਾਡੇ ਹੱਸਣ ਦੇ ਨਾਲ ਵੀ ਪਤਾ ਲੱਗਦਾ ਏ ਜੀ, ਸਾਡੇ ਬੋਲਣ ਦੇ ਨਾਲ, ਸਾਡੇ ਕੁਝ ਕਹਿਣ ਦੇ ਨਾਲ ਵੀ ਸਾਡੇ ਜੀਵਨ ਦੇ ਕਰਮ, ਸਾਡਾ ਸੁਭਾਅ, ਸਾਡਾ ਰਹਿਣ ਸਹਿਣ, ਬੈਠਣ ਦਾ ਢੰਗ ਪਤਾ ਲੱਗਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਗੁਰਮੁਖ ਨੇ ਰੰਗ ਹੱਸੈ, ਪਾਤਸ਼ਾਹ ਤੇਰੇ ਭਾਣੇ ਦੇ ਵਿੱਚ ਹੀ ਹੱਸਦੇ ਨੇ, ਕਿਸੇ ਦੇ ਉੱਪਰ ਨਹੀਂ ਹੱਸਦੇ, ਕਿਸੇ ਦੇ ਹਾਲਾਤਾਂ ਉੱਪਰ ਨਹੀਂ ਹੱਸਦੇ, ਕਿਸੇ ਦੀ ਗਰੀਬੀ ਉੱਪਰ ਨਹੀਂ ਹੱਸਦੇ, ਕਿਸੇ ਦੇ ਮਾੜੇ ਦਿਨਾਂ ਉੱਪਰ ਨਹੀਂ ਹੱਸਦੇ, ਕਿਸੇ ਦੇ ਕੋਈ ਵਿਗੜੇ ਹੋਏ ਕੰਮਾਂ ਉੱਪਰ ਨਹੀਂ ਹੱਸਦੇ। ਉਹ ਹੱਸਦੇ ਨੇ ਤਾਂ ਨਾਲ ਆਪਣੇ ਆਲੇ ਦੁਆਲੇ ਵੀ ਖੇੜਾ ਪੈਦਾ ਕਰ ਲੈਂਦੇ ਨੇ। ਉਹਨਾਂ ਦਾ ਹੱਸਣਾ ਬੜਾ ਭਲਾ ਹੈ, ਉਹਨਾਂ ਦਾ ਹੱਸਣਾ ਬੜਾ ਚੰਗਾ ਹੈ। ਬਹੁਤੇ ਮਨੁੱਖ ਦੂਜੇ ਦੀਆਂ ਗੱਲਾਂ ਕਰਦੇ ਕਰਦੇ, ਦੂਜੇ ਦਾ ਕੁਝ ਵਿਗੜਿਆ ਹੋਇਆ ਆਪਸ ਦੇ ਵਿੱਚ ਨਿੰਦਿਆ ਚੁਗਲੀ ਦੀ ਤਰ੍ਹਾਂ ਗੱਲਾਂ ਕਰਦੇ ਕਰਦੇ ਹੱਸਦੇ ਨੇ।
ਕਦੇ ਮਹਿਸੂਸ ਕਰਿਓ, ਬੰਦੇ ਨੂੰ ਰਸ ਆਉਂਦਾ ਏ ਜਦੋਂ ਬੰਦਾ ਦੂਜੇ ਦੀ ਗੱਲ ਕਰਕੇ ਹੱਸਦਾ ਏ, ਉਹ ਤਾਂ ਇੱਦਾਂ ਹੋ ਗਿਆ, ਉਹਦੇ ਨਾਲ ਇੱਦਾਂ ਹੋ ਗਿਆ, ਉਹਨਾਂ ਦੇ ਘਰ 'ਚ ਇੱਦਾਂ ਹੋ ਗਿਆ, ਬੰਦਾ ਖੁਸ਼ ਹੁੰਦਾ ਇੱਦਾਂ ਗੱਲਾਂ ਕਰ ਕਰਕੇ। ਪਰ ਪਾਤਸ਼ਾਹ ਕਹਿੰਦੇ ਨਾ, ਜਿਹੜਾ ਤੇਰਾ ਜਨ ਹੈ ਉਹ ਰੰਗ ਹੱਸੈ ਰੰਗ ਰੋਵੈ। ਤੇ ਰੋਂਦੇ ਦਾ ਮਤਲਬ ਕੀ ਹੈ? ਪ੍ਰੇਮ ਦਾ ਵੀ ਇੱਕ ਰੋਣਾ ਹੁੰਦਾ ਏ, ਗੁਰਬਾਣੀ ਦਾ ਵੀ ਇੱਕ ਵੈਰਾਗ ਹੁੰਦਾ ਏ। ਜਦੋਂ ਇਨਸਾਨ ਸੱਚੇ ਮਨ ਚਿੱਤ ਕਰਕੇ ਰੱਬ ਦੇ ਨਾਲ ਜੁੜਦਾ ਏ ਤਾਂ ਬਾਬਾ ਜੀ ਦੇ ਬਚਨ ਆਪ ਜੀ ਨੂੰ ਯਾਦ ਹੋਣੇ ਚਾਹੀਦੇ ਨੇ। ਕਹਿੰਦੇ ਕਰਬਤ ਭਲਾ ਨਾ ਕਰਬਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਕਹਿੰਦੇ ਪਾਤਸ਼ਾਹ ਮੈਂ ਆਰੇ ਦੇ ਨਾਲ ਆਪਣਾ ਸਿਰ ਕਟਵਾ ਲਵਾਂਗਾ, ਪਰ ਤੇਰੇ ਨਾਲੋਂ ਮੈਨੂੰ ਵਿਛੋੜਾ ਚੰਗਾ ਨਹੀਂ ਲੱਗਦਾ, ਤੇਰੇ ਨਾਲੋਂ ਮੇਰੀ ਦੂਰੀ ਨਹੀਂ ਪੈਣੀ ਚਾਹੀਦੀ, ਤੇਰੇ ਨਾਲੋਂ ਮੈਂ ਵੱਖ ਨਹੀਂ ਹੋਣਾ ਚਾਹੀਦਾ। ਹਉ ਵਾਰੀ ਮੈਂ ਤੇਰੇ ਤੋਂ ਬਲਿਹਾਰ ਜਾਂਦਾ ਹਾਂ, ਮੁਖ ਫੇਰ ਪਿਆਰੇ, ਸਦਾ ਹੀ ਮੇਰੇ ਵੱਲ ਰਿਹਾ ਕਰ ਤੂੰ, ਸਦਾ ਹੀ ਆਪਣਾ ਕਿਰਪਾ ਰੂਪੀ ਹੱਥ ਮੇਰੇ ਤੇ ਰੱਖਿਆ ਕਰ, ਤੇਰੇ ਨਾਲ ਮੇਰਾ ਪਿਆਰ ਪ੍ਰੇਮ ਬਣਿਆ ਰਹੇ। ਗੁਰੂ ਪਾਤਸ਼ਾਹ ਬੇਨਤੀ ਕਰਦੇ ਨੇ, ਕਹਿੰਦੇ ਰੰਗ ਰੋਵੇ, ਤੇਰੇ ਰੰਗ ਦੇ ਵਿੱਚ ਪ੍ਰੇਮ ਦੇ ਵਿੱਚ ਵੈਰਾਗ ਵਹਿੰਦਾ ਹੈ। ਗੁਰਬਾਣੀ ਦਾ ਇਹ ਸ਼ਬਦ ਆਪ ਜੀ ਨੂੰ ਆਉਂਦਾ ਹੈ, ਮੈਂ ਨੀਰ ਬਹਿ ਵਹਿ ਚੱਲੇ ਜੀਓ, ਪਿਆਰ ਦੇ ਵਿੱਚ, ਵਿਛੋੜੇ ਦੇ ਵਿੱਚ, ਕਿ ਪਾਤਸ਼ਾਹ ਤੇਰੇ ਨਾਲੋਂ ਦੂਰੀ ਬਣ ਗਈ, ਮੈਨੂੰ ਹੁਣ ਨੀਰ ਵਹਿ ਰਿਹਾ ਏ, ਵੈਰਾਗ ਵਹਿ ਰਿਹਾ ਏ। ਪਰ ਇਹ ਉਹਨਾਂ ਨੂੰ ਮਹਿਸੂਸ ਹੁੰਦਾ ਏ ਜੀ ਜਿਨ੍ਹਾਂ ਦਾ ਗੁਰੂ ਦੇ ਨਾਲ ਦਿਲੋਂ ਪਿਆਰ ਹੈ, ਗੁਰੂ ਦੇ ਉਪਦੇਸ਼ਾਂ ਪ੍ਰਤੀ ਪਿਆਰ ਹੈ। ਨਹੀਂ ਤੇ ਬਹੁਤੇ ਮਨੁੱਖਾਂ ਨੂੰ ਤੇ ਇਹ ਵੀ ਮਹਿਸੂਸ ਨਹੀਂ ਹੁੰਦਾ ਕਿ ਰੱਬ ਨਾਲ ਕੋਈ ਵਿਛੋੜਾ ਵੀ ਹੈ। ਕੋਈ ਇਨਸਾਨ ਸਾਨੂੰ ਛੱਡ ਜਾਏ ਨਾ ਜੀ, ਕੋਈ ਭੈਣ ਭਰਾ, ਦੋਸਤ ਮਿੱਤਰ, ਰਿਸ਼ਤਾ ਨਾਤਾ ਕੋਈ ਕੋਈ ਬਿਖਰ ਜਾਏਗਾ, ਖਤਮ ਹੋ ਜਾਏ, ਬੰਦਾ ਜ਼ਿੰਦਗੀ ਭਰ ਉਹਨੂੰ ਭੁੱਲ ਨਹੀਂ ਪਾਉਂਦਾ ਤੇ ਕਹਿੰਦਾ ਇਹ ਜੀ ਮੇਰਾ ਬੜਾ ਪਿਆਰ ਸੀ, ਰੋਂਦਾ ਏ, ਯਾਦ ਕਰਦਾ ਏ, ਸਾਲਾਂ ਬੱਧੀ ਨਹੀਂ ਭੁੱਲਦਾ। ਪਰ ਕਦੇ ਰੱਬ ਨਾਲ ਤੇ ਮਹਿਸੂਸ ਹੀ ਨਹੀਂ ਹੁੰਦਾ ਕਿ ਰੱਬ ਨਾਲ ਵੀ ਰਿਸ਼ਤਾ ਟੁੱਟਿਆ ਹੋਇਆ ਏ, ਰੱਬ ਨਾਲ ਵੀ ਪਿਆਰ ਖਤਮ ਹੋਇਆ ਏ। ਜਿਸ ਰੱਬ ਨੇ ਪੈਦਾ ਕੀਤਾ ਕਦੇ ਉਹਦੇ ਪ੍ਰਤੀ ਇੰਨਾ ਵੈਰਾਗ, ਇੰਨਾ ਦੁੱਖ, ਇੰਨਾ ਰੋਣਾ ਧੋਣਾ ਮਨੁੱਖ ਦੇ ਜੀਵਨ ਵਿੱਚ ਬਣਦਾ ਹੀ ਨਹੀਂ, ਕਿਉਂਕਿ ਅਜੇ ਤੇ ਮਹਿਸੂਸ ਹੀ ਨਹੀਂ ਹੋਇਆ ਕਿ ਜਿਸ ਨੇ ਪੈਦਾ ਕੀਤਾ ਏ ਉਹਦੇ ਨਾਲ ਪਿਆਰ ਬਣਿਆ ਹੀ ਨਹੀਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਕਹਿੰਦੇ ਭਾਈ ਚੁੱਪ ਵੀ ਕਰ ਜਾਹੇ, ਆਪ ਹੀ ਚੁੱਪ ਕਰ ਜਾਂਦੇ ਨੇ, ਆਪ ਹੀ ਵੈਰਾਗ ਦੇ ਵਿੱਚ ਹੁੰਦੇ ਨੇ। ਇਹ ਬੜੀ ਡੂੰਘੀ ਗੱਲ ਹੈ। ਕਿਸੇ ਨੂੰ ਆਪਣੇ ਅੱਖਾਂ ਦੇ ਅੱਥਰੂ ਕਦੇ ਨਹੀਂ ਵਿਖਾਉਣੇ ਚਾਹੀਦੇ, ਇਹਦੇ ਨਾਲ ਕੁਝ ਵੀ ਹਾਸਲ ਨਹੀਂ ਹੋਣਾ।
ਜਦੋਂ ਵੀ ਕੋਈ ਗੱਲ ਹੈ, ਸਿੱਧਾ ਆਪਣੇ ਗੁਰੂ ਪਾਤਸ਼ਾਹ ਕੋਲੇ ਆਓ, ਉਹਦੇ ਕੋਲੇ ਬੈਠ ਕੇ ਗੱਲਾਂ ਕਰੋ, ਕਿਉਂਕਿ ਉਹੋ ਹੀ ਇੱਕ ਸਮਰੱਥਾਵਾਨ ਹੈ। ਕਿਉਂਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਸਮੁੱਚੀ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੁਮੱਤ ਬਖਸ਼ਣ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।